ਕਿੱਡੀ ਵੱਡੀ ਗੇਮ, ਜਿਹਨੇ ਕਿ ਚਾਰ ਵਾਰੀ ਵਿਸ਼ਵ ਚੈਂਪੀਅਨ ਰਹੀ ਕਿਸੇ ਮੁਲਕ ਦੀ ਕੁੜੀ ਨੂੰ ਹਰਾ ਦਿੱਤਾ ਤੇ ਕਈ ਇਦਾਂ ਦੀਆਂ ਕੁੜੀਆਂ ਨੂੰ ਹਰਾਇਆ ਜੋ ਹਰ ਵਾਰ ਫਾਈਨਲ ਫਾਈਨਲ ਚ ਆਉਂਦੀਆਂ ਰਹੀਆਂ ਨੇ। ਪਰ ਸਾਡੇ ਦੇਸ਼ ਦੇ ਇਹਨਾਂ ਗੰਦੇ ਲੀਡਰਾਂ ਨੂੰ ਉਹਦੀ ਗੇਮ ਪਸੰਦ ਨਹੀਂ ਆਈ, ਕਿਉਂਕਿ ਉਸ ਕੁੜੀ ਨੇ ਪਿੱਛੇ ਜੇ ਖਿਡਾਰੀਆਂ ਦਾ ਅੰਦੋਲਨ ਚੱਲਿਆ ਸੀ, ਇਹਨਾਂ ਨੇ ਕਿਹਾ ਸੀ ਕਿ ਆਹ ਜਿਹੜਾ ਲੀਡਰ ਹੈ ਇਹ ਸਾਡੇ ਨਾਲ ਧੱਕਾ ਕਰਦਾ ਰਿਹਾ ਹੈ, ਬਲਾਤਕਾਰ ਕਰਨ ਦੇ ਦੋਸ਼ ਤੱਕ ਲੱਗੇ ਸੀ ਤੇ ਉਸੇ ਰੰਜਿਸ਼ ਦੇ ਕਾਰਨ ਸਾਡੇ ਦੇਸ਼ ਦੀ ਉਸ ਸ਼ੇਰਨੀ ਧੀ ਨੂੰ ਇੱਕ ਪੰਜਾਹ ਗ੍ਰਾਮ ਭਾਰ ਵੱਧ ਜਾਣ ਕਰਕੇ ਜਾਣ ਬੁੱਝ ਕੇ ਗੇਮ ਬਣਾ ਕੇ ਉਹਨੂੰ ਉਹਦੀ ਗੇਮ ਤੋਂ ਬਾਹਰ ਕਰ ਦਿੱਤਾ ਗਿਆ। ਮੇਰੀ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾਵੋ, ਗੰਦਮੰਦ ਸ਼ੇਅਰ ਕਰ ਦਿੰਦੇ ਹੋ, ਬਹੁਤ ਅਸ਼ਲੀਲ ਗੱਲਾਂ ਨੂੰ ਸ਼ੇਅਰ ਕਰ ਦਿੰਦੇ ਹੋ, ਪਰ ਅੱਜ ਮੈਂ ਗੱਲ ਕਰਨ ਲੱਗਿਆ ਉਸ ਸ਼ੇਰਨੀ ਉਸ ਸ਼ੇਰਨੀ ਦੀ ਜਿਹੜੀ ਦੁਨੀਆ ਜਿੱਤ ਗਈ ਹੈ, ਦੁਨੀਆ ਦੇ ਲੋਕਾਂ ਦੇ ਦਿਲਾਂ ਤੇ ਰਾਜ ਉਹਨੇ ਕਰ ਲਿਆ। ਅੱਜ ਪੂਰੀ ਦੁਨੀਆ ਦੇ ਜ਼ਬਾਨ ਤੇ ਜੇਕਰ ਨਾਮ ਹੈ ਤਾਂ ਇੱਕੋ ਉਸ ਸ਼ੇਰਨੀ ਦਾ ਹੈ, ਜਿਹੜੀ ਸ਼ੇਰਨੀ ਨੂੰ ਸਾਡੇ ਇਸ ਗੰਦੇ ਸਿਸਟਮ ਨੇ ਹਰਾ ਦਿੱਤਾ ਹੈ। ਦੁਨੀਆ ਜਿੱਤ ਕੇ ਆਪਣੇ ਮੁਲਕ ਦੇ ਗੰਦੇ ਸਿਸਟਮ ਤੋਂ ਹਾਰ ਗਈ ਹੈ ਵਿਨੇਸ਼ ਫੋਗਾਟ। ਕਿੱਡੀ ਵੱਡੀ ਗੇਮ, ਜਿਹਨੇ ਕਿ ਚਾਰ ਵਾਰੀ ਵਿਸ਼ਵ ਚੈਂਪੀਅਨ ਰਹੀ ਕਿਸੇ ਮੁਲਕ ਦੀ ਕੁੜੀ ਨੂੰ ਹਰਾ ਦਿੱਤਾ ਤੇ ਕਈ ਇਦਾਂ ਦੀਆਂ ਕੁੜੀਆਂ ਨੂੰ ਹਰਾਇਆ ਜੋ ਹਰ ਵਾਰ ਫਾਈਨਲ ਫਾਈਨਲ ਚ ਆਉਂਦੀਆਂ ਰਹੀਆਂ ਨੇ। ਪਰ ਸਾਡੇ ਦੇਸ਼ ਦੇ ਇਹਨਾਂ ਗੰਦੇ ਲੀਡਰਾਂ ਨੂੰ ਉਹਦੀ ਗੇਮ ਪਸੰਦ ਨਹੀਂ ਆਈ, ਕਿਉਂਕਿ ਉਸ ਕੁੜੀ ਨੇ ਪਿੱਛੇ ਜੇ ਖਿਡਾਰੀਆਂ ਦਾ ਅੰਦੋਲਨ ਚੱਲਿਆ ਸੀ, ਇਹਨਾਂ ਨੇ ਕਿਹਾ ਸੀ ਕਿ ਆਹ ਜਿਹੜਾ ਲੀਡਰ ਹੈ ਇਹ ਸਾਡੇ ਨਾਲ ਧੱਕਾ ਕਰਦਾ ਰਿਹਾ ਹੈ, ਬਲਾਤਕਾਰ ਕਰਨ ਦੇ ਦੋਸ਼ ਤੱਕ ਲੱਗੇ ਸੀ ਤੇ ਉਸੇ ਰੰਜਿਸ਼ ਦੇ ਕਾਰਨ ਸਾਡੇ ਦੇਸ਼ ਦੀ ਉਸ ਸ਼ੇਰਨੀ ਧੀ ਨੂੰ ਇੱਕ ਪੰਜਾਹ ਗ੍ਰਾਮ ਭਾਰ ਵੱਧ ਜਾਣ ਕਰਕੇ ਜਾਣ ਬੁੱਝ ਕੇ ਗੇਮ ਬਣਾ ਕੇ ਉਹਨੂੰ ਉਹਦੀ ਗੇਮ ਤੋਂ ਬਾਹਰ ਕਰ ਦਿੱਤਾ ਗਿਆ।
ਤੇ ਮੈਂ ਅੱਜ ਪੁੱਛਣਾ ਚਾਹਣਾ, ਜਿਹੜੇ ਲੋਕ ਆ ਮੋਦੀ ਵਰਗਿਆਂ ਨੂੰ ਵੋਟਾਂ ਪਾਉਂਦੇ ਆ, ਕਹਿੰਦੇ ਆ ਕਿ ਮੋਦੀ ਤਾਂ ਦੇਸ਼ ਭਗਤ ਹੈ ਜੀ, ਮੋਦੀ ਨੂੰ ਆਪਣਾ ਸਭ ਕੁਝ ਮੰਨੀ ਬੈਠੇ ਆ, ਪਰ ਅੱਜ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ ਕਿ ਉਸ ਧੀ ਦੀ ਜ਼ਿੰਦਗੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਮੋਦੀ ਨੇ, ਇਹਨਾਂ ਦੀ ਭਾਜਪਾ ਦੀ ਜੁੰਡਲੀ ਨੇ, ਪਰ ਉਸ ਧੀ ਦੀ ਜ਼ਿੰਦਗੀ ਖਰਾਬ ਨਹੀਂ ਹੋਈ। ਪੂਰੀ ਦੁਨੀਆ ਦੇ ਵਿੱਚ ਕੋਈ ਵੀ ਬੰਦਾ ਹੈ ਤਾਂ ਅੱਜ ਹਰ ਇੱਕ ਦੀ ਜ਼ੁਬਾਨ ਤੇ ਉਸ ਧੀ ਦਾ ਨਾਮ ਹੈ ਜਿਹਨੇ ਦੁਨੀਆ ਜਿੱਤ ਲਈ ਹੈ। ਤਾਂ ਸੋਨ ਤਗਮੇ ਜਿੱਤੇ ਹੋਏ ਤਾਂ ਪਹਿਲਾਂ ਵੀ ਉਹਨਾਂ ਦੇ ਕੋਈ ਕੰਮ ਨਹੀਂ ਆਏ, ਪਹਿਲਾਂ ਵੀ ਉਹਨਾਂ ਨੇ ਤੁਹਾਨੂੰ ਸੌਂਪ ਦਿੱਤੇ ਨੇ, ਤੁਹਾਡੇ ਘਰਾਂ ਮੂਹਰੇ ਧਰ ਦਿੱਤੇ ਨੇ, ਸੜਕਾਂ ਤੇ ਰੁਲ ਗਏ ਨੇ। ਤੇ ਸੋਨ ਤਗਮੇ ਜਿੱਤੀਆਂ ਹੋਈਆਂ ਕੁੜੀਆਂ ਨੂੰ, ਖਿਡਾਰੀਆਂ ਨੂੰ, ਮੁੰਡਿਆਂ ਨੂੰ ਇਸੇ ਭਾਜਪਾ ਦੀ ਸਰਕਾਰ ਨੇ ਸੜਕਾਂ ਤੇ ਘੜੀਸਿਆ। ਜਿਹੜੇ ਬੰਦਿਆਂ ਨੇ ਗਰਾਊਂਡ ਦੇ ਵਿੱਚ ਘਸ-ਘਸ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ ਤੇ ਉਹਨਾਂ ਖਿਡਾਰੀਆਂ ਨੂੰ ਇਸ ਭਾਜਪਾ ਦੀ ਗੰਦੀ ਸਰਕਾਰ ਨੇ, ਗੰਦੀ ਸੋਚ ਨੇ, ਗੰਦੇ ਲੀਡਰਾਂ ਨੇ ਸੜਕਾਂ ਤੇ ਘੜੀਸਿਆ ਤੇ ਸੜਕਾਂ ਤੇ ਘੜੀਸਣ ਤੋਂ ਬਾਅਦ ਅੱਜ ਉਹਨਾਂ ਦੀਆਂ ਲੱਤਾਂ ਤੇ ਆਰੀਆਂ ਚਲਾ ਰਹੇ ਨੇ, ਵੱਢ ਰਹੇ ਨੇ ਉਹਨਾਂ ਨੂੰ। ਪਰ ਭਾਜਪਾ ਦੀ ਇਹ ਗੰਦੀ ਨੀਤੀ ਉਸ ਧੀ ਦਾ ਨਾਮ ਬਣਾ ਗਈ ਹੈ। ਭਾਵੇਂ ਅੱਜ ਤਗਮਾ ਨਹੀਂ ਆਇਆ, ਤਗਮਾ ਜੇ ਆਉਂਦਾ ਤਾਂ ਦੇਸ਼ ਦਾ ਨਾਮ ਉੱਚਾ ਹੋਣਾ ਸੀ, ਪਰ ਜਿਹੜੀਆਂ ਹਰਕਤਾਂ ਲੀਡਰਾਂ ਨੇ ਕੀਤੀਆਂ, ਜਾਣ ਬੁੱਝ ਕੇ ਉਸ ਸਾਡੀ ਧੀ ਨੂੰ ਪੰਜਾਹ ਗ੍ਰਾਮ ਭਾਰ ਵੱਧ ਜਾਣ ਕਰਕੇ ਗੇਮ ਦੇ ਵਿੱਚੋਂ ਬਾਹਰ ਕੱਢ ਦਿੱਤਾ, ਉਸ ਧੀ ਦਾ ਨਾਮ ਪੂਰੇ ਮੁਲਕ 'ਚ ਬਣ ਗਿਆ, ਪੂਰੀ ਦੁਨੀਆ ਜਾਣਨ ਲੱਗ ਗਈ ਹੈ। ਭਾਵੇਂ ਤਗਮਾ ਨਹੀਂ ਆਇਆ, ਪਰ ਉਸ ਧੀ ਦਾ ਨਾਮ ਉੱਚਾ ਹੋ ਗਿਆ। ਮੈਂ ਪੁੱਛਣਾ ਚਾਹਣਾ ਮੋਦੀ ਸਿਆਂ, ਜੇਕਰ ਐਦਾਂ ਹੀ ਕਰਨਾ ਹੈ ਤਾਂ ਫਿਰ ਕੀ ਲੋੜ ਹੈ ਗਰਾਊਂਡ ਬਣਾਉਣ ਦੀ, ਕੀ ਲੋੜ ਹੈ ਵੱਡੇ ਵੱਡੇ ਸਟੇਡੀਅਮ ਬਣਾਉਣ ਦੀ? ਉਹ ਸਟੇਡੀਅਮ ਨੂੰ ਢਾਹ ਦਿਓ ਤੇ ਜਾ ਉਹਨਾਂ ਸਟੇਡੀਅਮ ਦੇ ਵਿੱਚ ਆਪਣੇ ਘਰ ਪਾ ਲਓ, ਮਹਿਲ ਪਾ ਲਓ। ਜਿਹੜੇ ਸਟੇਡੀਅਮ ਚੋਂ ਖੇਡ ਕੇ ਸਾਡੇ ਦੇਸ਼ ਦੀਆਂ ਧੀਆਂ, ਸਾਡੇ ਦੇਸ਼ ਦੇ ਬੱਚੇ ਉੱਪਰ ਉੱਠਣਾ ਚਾਹੁੰਦੇ ਆ, ਨਾਮ ਰੋਸ਼ਨ ਕਰਦੇ ਆ, ਤੇ ਤੁਸੀਂ ਉਹਨਾਂ ਬੱਚਿਆਂ ਦੇ ਪੈਰਾਂ ਤੇ ਪੈਰਾਂ ਦੇ ਵਿੱਚ ਆਰੀਆਂ ਚਲਾਉਣੇ ਹੋ, ਵੱਢਦੇ ਹੋ ਇੱਕ ਗੰਦੇ ਸਿਸਟਮ ਕਰਕੇ। ਕਿਉਂ? ਕਿਉਂਕਿ ਉਹਨਾਂ ਨੇ ਤੁਹਾਡੇ ਕਿਸੇ ਲੀਡਰ ਖਿਲਾਫ ਆਵਾਜ਼ ਚੱਕੀ ਸੀ, ਹੱਕ ਮੰਗਿਆ ਸੀ। ਇੱਥੇ ਹੱਕ ਮੰਗਣ ਵਾਲਿਆਂ ਨੂੰ ਅੱਤਵਾਦੀ ਸ਼ੁਰੂ ਤੋਂ ਹੀ ਕਿਹਾ ਜਾ ਰਿਹਾ।
ਜਦੋਂ ਦੇ ਤੁਸੀਂ ਆਏ ਹੋ ਮੋਦੀ ਸਾਹਿਬ, ਉਦੋਂ ਤੋਂ ਤੁਹਾਡੇ ਖਿਲਾਫ ਬੋਲਣ ਵਾਲਿਆਂ ਤੇ ਕਿਸੇ ਤੇ ਐਨ ਐਸ ਏ ਲਾਤੀ, ਕਿਸੇ ਨੂੰ ਗੇਮਾਂ ਦੇ ਵਿੱਚੋਂ ਕਢਾਤਾ, ਕਿਸੇ ਨੂੰ ਅੱਤਵਾਦੀ, ਕਿਸੇ ਨੂੰ ਵੱਖਵਾਦੀ ਕਹਿਤਾ। ਬਹੁਤ ਕੁਝ ਤੁਸੀਂ ਕੀਤਾ ਹੈ, ਪਰ ਮੈਂ ਕਹਿਣਾ ਚਾਹਣਾ ਕਿ ਮੋਦੀ ਸਾਹਿਬ, ਤੁਸੀਂ ਦੇਸ਼ ਨੂੰ ਪਿੱਛੇ ਧੱਕ ਰਹੇ ਹੋ, ਦੇਸ਼ ਨੂੰ ਪਿੱਛੇ ਲਿਜਾ ਰਹੇ ਹੋ। ਇਹ ਅੱਗੇ ਲਿਜਾਣ ਵਾਲੀਆਂ ਗੱਲਾਂ ਨਹੀਂ ਆ। ਕਿਵੇਂ ਕੋਈ ਮਾਂ-ਬਾਪ ਆਪਣੇ ਬੱਚਿਆਂ ਨੂੰ ਗੇਮਾਂ ਦੇ ਵਿੱਚ ਪਾਊ? ਕਿਵੇਂ ਕੋਈ ਮਾਂ-ਬਾਪ ਸਿਰ ਉੱਚਾ ਕਰਕੇ ਕਹੂਗਾ ਕਿ ਸਾਡੀਆਂ ਧੀਆਂ, ਸਾਡੇ ਬੱਚੇ ਦੇਸ਼ ਲਈ ਖੇਡ ਰਹੇ ਨੇ? ਉਸ ਦੇਸ਼ ਲਈ ਜਿਹੜੇ ਦੇਸ਼ ਦੇ ਗੰਦੇ ਸਿਸਟਮ ਨੇ ਇੱਕ ਧੀ ਦਾ ਜਿਹੜਾ ਸੋਨ ਤਗਮਾ ਜਿੱਤਿਆ ਹੋਇਆ ਬਿਲਕੁਲ ਛੁਡਵਾ ਦਿੱਤਾ। ਦੇਸ਼ ਲਈ ਜਿੱਤਣਾ ਸੀ ਤੇ ਪਰ ਦੇਸ਼ ਦੇ ਹੀ ਲੀਡਰਾਂ ਨੇ, ਦੇਸ਼ ਦੇ ਹੀ ਸਿਸਟਮ ਨੇ ਉਹ ਸੋਨ ਤਗਮੇ ਨੂੰ ਠੁਕਰਾ ਦਿੱਤਾ, ਕਿਉਂਕਿ ਉਹ ਜਿੱਤਣ ਵਾਲੀ ਸੀ ਵਿਨੇਸ਼ ਫੋਗਾਟ, ਜਿਹੜੀ ਨੇ ਤੁਹਾਡੇ ਵਿਰੁੱਧ ਆਵਾਜ਼ ਬੁਲੰਦ ਕੀਤੀ, ਤੁਹਾਡੇ ਪਰਦੇ ਖੋਲੇ। ਐਨੀ ਜੈਲਸੀ, ਐਨੀ ਜੈਲਸ, ਐਨੀ ਜੈਲਸੀ ਫੈਕਟਰ ਜਿਹੜਾ ਤੁਹਾਡੇ ਅੰਦਰ ਹੈ, ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵਾ, ਕਿਵੇਂ ਦੇਸ਼ ਚਲਾਉਂਗੇ, ਕਿਵੇਂ ਬਚਾਓਗੇ ਭਾਰਤ ਨੂੰ, ਜੇਕਰ ਤੁਸੀਂ ਇੰਨੀਆਂ ਨੀਚ ਹਰਕਤਾਂ ਤੇ ਆ ਗਏ ਹੋ, ਇੰਨੇ ਗੰਦੇ ਕਾਰਨਾਮਿਆਂ ਤੇ ਆ ਗਏ ਹੋ? ਕਿਵੇਂ ਚਲਾਉਂਗੇ ਭਾਰਤ ਨੂੰ? ਕਿਵੇਂ ਉੱਪਰ ਜਾਊਗਾ? ਕਿਵੇਂ ਲੋਕ ਗੇਮਾਂ 'ਚ ਪੈਣਗੇ? ਕਿਵੇਂ ਸਪੋਰਟਸਮੈਨ ਬਣਨਗੇ? ਕਿਵੇਂ ਆ ਕਰਤੂਤਾਂ ਕਰਕੇ, ਤੁਹਾਡੀਆਂ ਕਰਕੇ ਕਿਸੇ ਨੇ ਖਿਡਾਰੀ ਨਹੀਂ ਬਣਨਾ, ਕਿਸੇ ਨੇ ਗੇਮ ਨਹੀਂ ਕਰਨੀ, ਆ ਤੁਹਾਡੀਆਂ ਕਰਤੂਤਾਂ ਕਰਕੇ। ਹੁਣ ਜਿਹੜੇ ਭਾਜਪਾ ਦੇ ਪਿੱਛੇ ਲੱਗੇ ਫਿਰਦੇ ਹੁੰਦੇ ਆ, ਕਿੰਨੇ ਕੁ ਬੋਲੇ ਆ ਕੀ ਧੱਕਾ ਹੋ ਰਿਹਾ? ਸ਼ਰੇਆਮ ਅੱਖਾਂ ਸਾਹਮਣੇ ਧੱਕਾ ਹੋ ਰਿਹਾ। ਕਿੰਨੇ ਕੁ ਬੋਲੇ ਹੋ? ਪੰਜਾਹ ਗ੍ਰਾਮ ਤਾਂ ਵਜ਼ਨ ਬਹੁਤ ਥੋੜਾ ਹੁੰਦਾ। ਜੇ ਉਸ ਲੜਕੀ ਨੂੰ ਸਮਾਂ ਦਿੱਤਾ ਜਾਂਦਾ, ਦਸ ਮਿੰਟ ਪੰਦਰਾਂ ਮਿੰਟ ਦਿੱਤੇ ਜਾਂਦੇ, ਤਾਂ ਉਹ ਵਾਰਮ ਅਪ ਹੋ ਕੇ ਪੰਜਾਹ ਗ੍ਰਾਮ ਦਾ ਵਜ਼ਨ ਘਟਾ ਸਕਦੀ ਸੀ। ਕੋਈ ਹੋਰ ਹਵਾਲਾ ਦਿੱਤਾ ਹੁੰਦਾ ਜਾਂ ਉਹ ਮੈਂਟਲੀ ਕਰਕੇ ਉਹਨੂੰ ਗੇਮ ਚੋਂ ਕੱਢ ਦੇ, ਗੱਲਾਂ ਹੋਰ ਹੋਣੀਆਂ ਸੀ। ਪਰ ਇਹ ਜਾਣ ਬੁੱਝ ਕੇ ਹੋਇਆ, ਸਭ ਕੁਝ ਜਾਣ ਬੁੱਝ ਕੇ ਇੱਕ ਜੈਲਸੀ ਫੈਕਟਰ ਹੋਇਆ ਕਿ ਇਸ ਕੁੜੀ ਨੂੰ ਸੋਨ ਤਗਮਾ ਨਹੀਂ ਦੇਣਾ, ਬਸ ਇਹ ਜਾਣ ਬੁੱਝ ਕੇ ਹੋਇਆ। ਤੇ ਇੱਥੋਂ ਹਿਸਾਬ ਲਾ ਲਓ ਕਿ ਜਿਹੜੇ ਮੁਲਕ ਨੂੰ ਇਹੋ ਜਿਹੇ ਲੀਡਰ ਚਲਾਉਂਦੇ ਹੋਣ, ਜਿਹੜੇ ਲੀਡਰ ਸਾਡੀਆਂ ਧੀਆਂ ਭੈਣਾਂ ਦੇ ਭਵਿੱਖ ਨੂੰ ਖਰਾਬ ਕਰਦੇ ਹੋਣ, ਉਸ ਦੇਸ਼ ਦਾ ਭਵਿੱਖ ਕੀ ਹੋਊਗਾ? ਜਿਹੜੇ ਲੀਡਰ ਸੋਨ ਤਗਮਿਆਂ ਨੂੰ ਠੁਕਰਾ ਦਿੰਦੇ ਹੋਣ ਆਪਸੀ ਰੰਜਿਸ਼ਾਂ ਕਰਕੇ, ਉਸ ਦੇਸ਼ ਦਾ ਭਵਿੱਖ ਕੀ ਹੋਊਗਾ? ਹੁਣ ਹਿਸਾਬ ਲਾ ਲਓ ਕਿ ਭਾਜਪਾ ਦੇ ਹੱਥ ਜਿਹੜਾ ਦੇਸ਼ ਅਸੀਂ ਸੰਭਾਲ ਦਿੰਨੇ ਆ ਤੇ ਉਹ ਕਿੰਨਾ ਕੁ ਫਾਇਦੇਮੰਦ ਹੈ। ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਓਏ ਭਾਰਤ ਦੇ ਲੋਕੋ ਜਾਗੋ, ਉਹ ਕਿਹੋ ਜਿਹੇ ਲੀਡਰ ਸਿਰਾਂ ਤੇ ਬਿਠਾਏ ਹੋਏ, ਕਿਹੋ ਜਿਹੇ ਲੀਡਰਾਂ ਨੂੰ ਪ੍ਰਧਾਨ ਮੰਤਰੀ ਬਣਾ ਲਿਆ, ਗ੍ਰਹਿ ਮੰਤਰੀ ਬਣਾ ਲਿਆ, ਸਿੱਖਿਆ ਮੰਤਰੀ ਬਣਾ ਲਿਆ, ਉਹ ਕਿਹੋ ਕਿਹੋ ਜਿਹੀ ਜੁੰਡਲੀ ਨੂੰ ਤੁਸੀਂ ਆਪਦੇ ਸਿਰਾਂ ਤੇ ਬਿਠਾ ਲਿਆ ਤੇ ਦੇਸ਼ ਦੇਸ਼ ਖਤਰੇ ਦੇ ਵਿੱਚ ਪਾ ਲਿਆ। ਇਹੋ ਜਿਹੇ ਲੋਕਾਂ ਦੇ ਹੱਥ ਦੇਸ਼ ਸਮਾ ਕੇ ਪਛਤਾਓਗੇ ਭਾਰਤ ਵਾਲਿਓ। ਜਿਹੜੇ ਬੀਜੇਪੀ ਨੂੰ, ਬੀਜੇਪੀ ਦੀ ਜਿਹੜੀ ਨੀਤੀ ਹੈ ਉਹ ਬਹੁਤ ਮਾੜੀ, ਬਹੁਤ ਸ਼ੱਕ ਵਾਲੀ, ਸ਼ੱਕ ਵਾਲੀ ਮੈਂ ਇਸ ਕਰਕੇ ਕਹਿਣਾ ਕਿ ਸ਼ੱਕ ਹੈ ਇਹਨਾਂ ਦੀ ਨੀਤ ਤੇ। ਇਹ ਦੇਸ਼ ਨੂੰ ਅੱਗੇ ਲਿਜਾਣਾ ਨਹੀਂ ਚਾਹੁੰਦੇ। ਇਹਨਾਂ ਨੇ ਆਪਦੀਆਂ ਰੰਜਿਸ਼ਾਂ ਕੱਢਣੀਆਂ ਨੇ, ਇਹਨਾਂ ਨੇ ਆਪਦੇ ਬੰਦਿਆਂ ਨੂੰ ਜ਼ਰੂਰ ਟਪਾ ਦੇਣਾ ਬਾਹਰਲੇ ਮੁਲਕਾਂ 'ਚ। ਆ ਨੀਰਵ ਮੋਦੀ ਵਰਗੇ ਜਿਹੜੇ ਕਰੋੜਾਂ ਦੇ ਘਪਲੇ ਕਰ ਗਏ, ਬੈਂਕਾਂ ਦੇ ਪੈਸੇ ਦੱਬ ਗਏ, ਉਹਨਾਂ ਨੂੰ ਜ਼ਰੂਰ ਭਜਾ ਦੇਣਾ, ਅਡਾਨੀ ਅੰਬਾਨੀਆਂ ਨੂੰ ਜ਼ਰੂਰ ਇਹਨਾਂ ਨੇ ਦੇਸ਼ ਸੰਭਾ ਦੇਣਾ, ਪਰ ਕਿਸੇ ਗਰੀਬ ਘਰ ਚੋਂ ਉੱਠੀ ਕੁੜੀ ਨੂੰ ਇਹਨਾਂ ਨੇ ਗੇਮਾਂ ਚੋਂ ਬਾਹਰ ਕਰਾ ਕੇ ਆਪਦੀਆਂ ਰੰਜਿਸ਼ਾਂ ਪੂਰੀਆਂ ਕਰਨੀਆਂ ਨੇ। ਇਹ ਚੱਲ ਰਿਹਾ ਸਾਡੇ ਮੁਲਕ ਦੇ ਵਿੱਚ, ਪਰ ਬੋਲਦਾ ਕੋਈ ਟਾਮਾ ਟਾਮਾ ਹੀ ਆ। ਭਰਾਵੋ ਕਦੋਂ ਬੋਲੋਗੇ ਯਾਰ? ਜਦੋਂ ਸਾਡਾ ਗਲਾ ਘੋਟਤਾ ਆ ਕੇ ਉਦੋਂ ਬੋਲੋਗੇ? ਜਦੋਂ ਮੂੰਹ ਦੇ ਵਿੱਚੋਂ ਬੁਰਕੀ ਕੱਢ ਲਈ, ਖਾਣ ਨੂੰ ਨਾ ਕੁਝ ਦਿੱਤਾ, ਉਦੋਂ ਬੋਲੋਗੇ? ਸਾਨੂੰ ਸੁਭਾਅ ਹੀ ਉਦੋਂ ਬੋਲਣ ਦਾ ਪੈ ਗਿਆ ਕਿ ਜਦੋਂ ਸਾਡੀ ਮੂੰਹ ਚੋਂ ਬੁਰਕੀ ਨਿਕਲ ਗਈ ਅਸੀਂ ਫੇਰ ਉੱਠਦੇ ਹਾਂ। ਪਹਿਲਾਂ ਕਿਉਂ ਨਹੀਂ ਉੱਠਦੇ? ਪਹਿਲਾਂ ਕਿਉਂ ਨਹੀਂ ਉਹਨਾਂ ਜਿਹੜੇ ਬੰਦੇ ਦੇਸ਼ ਨੂੰ ਉੱਪਰ ਲਿਜਾਣਾ ਚਾਹੁੰਦਾ, ਕਿਉਂ ਨਹੀਂ ਉਹਨਾਂ ਦੇ ਹੱਕ ਦੇ ਵਿੱਚ ਹਾਣਾ ਨਾਰਾ ਮਾਰਦੇ ਯਾਰ? ਸੌਂ ਗਏ ਹੋ, ਉੱਠੋ ਉੱਠੋ। ਲਾਹਨਤ ਹੈ ਯਾਰ ਇਹੋ ਜਿਹੇ ਸਿਸਟਮ ਤੇ, ਜਿਹੜੇ ਸਿਸਟਮ ਨੇ ਅੱਜ ਗੇਮਾਂ ਤੋਂ ਬੱਚੇ ਦੂਰ ਕਰਨੇ ਸ਼ੁਰੂ ਕਰ ਦਿੱਤੇ ਆ। ਇਹ ਸ਼ੁਰੂਆਤ ਹੈ ਮੋਦੀ ਸਾਹਿਬ, ਇਹ ਤੁਸੀਂ ਅੱਜ ਬੀਜ ਬੀਜਤਾ, ਇਹ ਦੱਸਤਾ ਕਿ ਕੋਈ ਬੱਚਾ ਗੇਮ ਕਰਕੇ ਸੋਨ ਤਗਮਾ ਤਗਮਾ ਜਿੱਤਣ ਤੱਕ ਨਾ ਜਾਣ, ਜੇ ਜਾਣ ਤਾਂ ਸਾਡੇ ਹੇਠਾਂ ਚੱਲਣ, ਜਿਵੇਂ ਅਸੀਂ ਕਹਾਂਗੇ ਉਵੇਂ ਕਰਨ, ਜਿਵੇਂ ਸਾਡੇ ਲੀਡਰ ਇੱਜ਼ਤਾਂ ਲੁੱਟਣਗੇ ਉਵੇਂ ਲੁਟਾਉਣ, ਤੇ ਤਾਂ ਸੋਨ ਤਗਮੇ ਜਿੱਤਣ। ਇਹ ਇੱਥੋਂ ਕਲੀਅਰ ਹੋ ਗਿਆ, ਇਹ ਇੱਥੋਂ ਸਾਫ਼ ਤੋਂ ਕਿੱਥੇ ਦਾ ਉਸ ਲੀਡਰ ਨੂੰ ਸਸਪੈਂਡ ਕਰਨਾ ਸੀ, ਕੱਢਣਾ ਸੀ ਪਾਰਟੀ ਤੋਂ, ਤੇ ਕਿੱਥੇ ਉਹਦੇ ਨਾਲ ਮਿਲ ਕੇ ਉਹਨਾਂ ਧੀਆਂ ਭੈਣਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ, ਜਿਹੜੀਆਂ ਧੀਆਂ ਭੈਣਾਂ ਨੇ ਪਰਦੇ ਚੱਕੇ ਇਸ ਇਸ ਗੰਦੇ ਲੀਡਰ ਤੋਂ ਤੁਹਾਡੇ ਤੋਂ।
ਆਹ ਤਾਂ ਤੁਹਾਡੀ ਸਰਕਾਰ ਹੈ। ਹੁਣ ਦੱਸੋ, ਦੇਸ਼ ਸਹੀ ਹੱਥਾਂ 'ਚ ਹੈ ਜਾਂ ਨਹੀਂ? ਦੇਸ਼ ਖਤਰੇ 'ਚ ਹੈ ਜਾਂ ਨਹੀਂ? ਸਾਡਾ ਭਵਿੱਖ ਖਤਰੇ 'ਚ ਹੈ ਜਾਂ ਨਹੀਂ? ਹੋਰ ਪਾ ਲਓ ਮੋਦੀ ਨੂੰ ਵੋਟਾਂ, ਹੋਰ ਹੋਰ ਸੰਭਾਲੋ ਦੇਸ਼ ਮੋਦੀ ਨੂੰ। ਉਹਦੇ ਅਕਲ ਆਊਗੀ ਜਿੱਦੇ ਮੂੰਹ ਦੇ ਵਿੱਚੋਂ ਬੁਰਕੀਆਂ ਤੁਹਾਡੇ ਖਿੱਚ ਲੀਆਂ ਵੀ ਚਲੋ ਡੰਡੀ ਲੱਗੋ ਜਾਂ ਸਾਡਾ ਸਾਡੀ ਮੰਨੋ, ਸਾਡੇ ਅਧੀਨ ਚੱਲੋ, ਜਿਵੇਂ ਅਸੀਂ ਕਹਿੰਦੇ ਆ ਉਵੇਂ ਕਹੋ, ਨਹੀਂ ਡੰਡੀ ਲੱਗੋ। ਬਹੁਤਾ ਟਾਈਮ ਨਹੀਂ ਲੱਗਣਾ ਜਦੋਂ ਇਹ ਇੱਕੋ ਰੰਗ, ਇੱਕੋ ਭੇਸ, ਇੱਕੋ ਦੇਸ਼, ਇੱਕੋ ਬੋਲੀ ਇਹ ਕਰ ਦੇਣਗੇ। ਬਾਹਲਾ ਟਾਈਮ ਨਹੀਂ ਲੱਗਣਾ, ਹੁਣ ਤੁਸੀਂ ਦੇਖ ਲਿਓ। ਇਹ ਸਰਕਾਰ ਨਹੀਂ, ਇਹ ਡਿਕਟੇਟਰ ਨੇ, ਇਹ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਆ ਇਹ ਲੋਕ। ਮੋਦੀ ਵਾਲੀ ਜੁੰਡਲੀ ਇਹ ਤੁਹਾਨੂੰ ਸਾਹ ਵੀ ਨਹੀਂ ਕੱਢਣ ਦੇਣਾ ਦੇਸ਼ ਵਾਸੀਓ। ਸਾਹ ਸਾਹ ਵੀ ਤੁਸੀਂ ਇਹਨਾਂ ਤੋਂ ਪੁੱਛ ਕੇ ਲਿਆ ਕਰੋਗੇ, ਗੱਲ ਯਾਦ ਰੱਖਿਓ ਆਉਣ ਵਾਲੇ ਟਾਈਮ ਦੇ ਵਿੱਚ, ਜੇ ਨਾ ਮੋਦੀ ਨੂੰ ਨੱਥ ਪਾਈ, ਜੇ ਨਾ ਇਹਨੂੰ ਹਰਾ ਕੇ ਘਰੇ ਭੇਜਿਆ, ਆਉਣ ਵਾਲੇ ਟਾਈਮ ਦੇ ਵਿੱਚ ਸਾਹ ਵੀ ਤੁਹਾਨੂੰ ਮੋਦੀ ਤੋਂ ਪੁੱਛ ਕੇ ਲੈਣਾ ਪਿਆ ਕਰੂ। ਇਹ ਹਾਲਾਤ ਕਰ ਦੇਣੇ ਅਗਲੇ ਨੇ ਤੁਹਾਡੇ। ਪਰ ਮੈਂ ਉਸ ਆਪਣੇ ਦੇਸ਼ ਦੀ ਧੀ ਦੇ ਨਾਲ ਆ ਕਿ ਧੀਏ ਹੌਸਲਾ ਨਾ ਹਾਰੀ, ਤੈਨੂੰ ਪੂਰਾ ਵਰਲਡ, ਪੂਰੀ ਦੁਨੀਆ, ਬੱਚਾ ਬੱਚਾ ਤੈਨੂੰ ਜਾਣਦਾ ਤੇ ਤੇਰੀ ਤਾਰੀਫ ਕਰ ਰਿਹਾ। ਹੌਸਲਾ ਰੱਖੀ, ਤੂੰ ਪੂਰੇ ਮੁਲਕ ਦੇ ਮੁਲਕ ਦੀ ਨਿਗਾਹ ਦੇ ਵਿੱਚ ਅੱਜ ਸੁਪਰਸਟਾਰ ਹੈ। ਅੱਜ ਤੂੰ ਸੁਪਰਸਟਾਰ ਹੈ, ਅੱਜ ਤੂੰ ਸ਼ੇਰਨੀ ਹੈ, ਅੱਜ ਤੂੰ ਸ਼ੇਰਨੀ ਹੈ। ਪਰ ਇਸ ਗੰਦੇ ਲੀਡਰਾਂ ਨੂੰ ਲੱਖ ਲੱਖ ਲਾਹਨਤਾਂ, ਤੇ ਜਿਹੜਾ ਜਿਹੜਾ ਇਹਨਾਂ ਨੇ ਥੱਲੇ ਆਪਣੇ ਸਿਸਟਮ ਚਲਾ ਰੱਖਿਆ ਉਹਨੂੰ ਵੀ ਲਾਹਨਤਾਂ। ਸਿਸਟਮ ਗੰਦਲੇ ਨੇ, ਗੇਮ ਹੀ ਗੰਦਲੀ ਕਰਤੀ। ਮਾੜੇ ਸਿਸਟਮ ਨੇ ਗੇਮ ਹੀ ਮਾੜੀ ਬਣਾਤੀ। ਤੇ ਹੋਰ ਦੱਸੋ ਫਿਰ ਨਤੀਜੇ ਅੱਗੇ ਕੀ ਨਿਕਲਣਗੇ, ਇਹ ਆਉਣ ਵਾਲੇ ਟਾਈਮ ਦੇ ਵਿੱਚ ਦੇਖ ਲਿਓ। ਹਰ ਇੱਕ ਮਾਂ-ਬਾਪ ਡਰੂਗਾ ਕਿ ਸਾਡੀ ਧੀ, ਸਾਡਾ ਪੁੱਤ ਜੇਕਰ ਗੇਮ 'ਚ ਜਾਊਗਾ ਤਾਂ ਇਹ ਸਿਆਸਤ ਦਾ ਸ਼ਿਕਾਰ ਨਾ ਹੋ ਜੇ। ਕਰੋੜਾਂ ਰੁਪਈਆ ਲਾ ਕੇ ਬੰਦਾ ਇੱਥੇ ਪਹੁੰਚਦਾ ਹੈ, ਕਰੋੜਾਂ ਰੁਪਈਆ ਲਾ ਕੇ ਫੇਰ ਕਿਤੇ ਜਾ ਕੇ ਸਿਲੈਕਸ਼ਨਾਂ ਹੁੰਦੀਆਂ ਨੇ, ਫੇਰ ਕਿਤੇ ਜਾ ਕੇ ਗਰਾਊਂਡਾਂ ਦੇ ਵਿੱਚ ਖੇਡਦਾ। ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਪਰ ਆ ਲੀਡਰ ਬਣਨ ਦੀ ਖਾਤਰ ਕੋਈ ਮਿਹਨਤ ਨਹੀਂ। ਇਹ ਅਨਪੜ੍ਹ ਬੰਦੇ ਸਾਡੇ ਪੜ੍ਹੇ ਲਿਖੇ ਖਿਡਾਰੀਆਂ ਤੇ ਰੋਅਬ ਮਾਰਦੇ ਆ ਤੇ ਨਾਲੇ ਉਹਨਾਂ ਦੇ ਸੋਨ ਤਗਮੇ। ਜੇਕਰ ਅੱਜ ਉਹ ਕੁੜੀ ਬਾਹਰ ਹੋਈ ਹੈ ਤਾਂ ਅਨਪੜ੍ਹ ਜੁੰਡਲੀ ਜਿਹੜੀ ਉੱਪਰ ਬੈਠੀ ਹੈ, ਮੋਦੀ, ਅਮਿਤ ਸ਼ਾਹ, ਇਹ ਸਾਰੇ ਇਹ ਹੱਕਦਾਰ ਹੈ ਉਸ ਉਸ ਸੋਨ ਤਗਮੇ ਨੂੰ ਗਵਾਉਣ ਦੇ ਲਈ।
ਆਹ ਸਿਸਟਮ ਰਹਿ ਗਿਆ। ਦੇਖਦੇ ਹਾਂ ਕੌਣ ਕੌਣ ਬੋਲਦਾ ਤੇ ਕੌਣ ਕੌਣ ਮੇਰੀ ਇਸ ਆਵਾਜ਼ ਨੂੰ ਅੱਗੇ ਲੈ ਕੇ ਜਾਂਦਾ ਹੈ। ਗੰਦਮੰਦ ਤੁਸੀਂ ਸ਼ੇਅਰ ਕਰ ਲੈਂਦੇ ਹੋ, ਪਰ ਚੰਗੀਆਂ ਗੱਲਾਂ ਭਰਾਵੋ ਜਿੱਦੇ ਸ਼ੇਅਰ ਕਰਨ ਲੱਗੇ ਕੁਛ ਨਾ ਕੁਛ ਫਰਕ ਪਊਗਾ। ਆਵਾਜ਼ ਬੁਲੰਦ ਕਰਿਆ ਕਰੋ, ਆਵਾਜ਼ ਨੂੰ ਉਠਾਇਆ ਕਰੋ ਤੇ ਇੱਕ ਚੰਗੀ ਆਵਾਜ਼ ਨੂੰ ਅੱਗੇ ਭੇਜ ਦਿਆ ਕਰੋ, ਤਾਂ ਜੋ ਕਿਸੇ ਦੇ ਗਿੱਡੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਅਕਲ ਤਾਂ ਆ ਜੇ ਯਾਰ। ਜਿਹੜੇ ਭਾਜਪਾ ਦੇ ਪਿੱਛੇ ਲੱਗੇ ਫਿਰਦੇ ਆ, ਜਿਹੜੇ ਭਗਤ ਬਣੇ ਫਿਰਦੇ ਆ ਭਾਜਪਾ ਦੇ, ਉਹਨਾਂ ਨੂੰ ਤਾਂ ਕਮ ਸੇ ਕਮ ਅਕਲ ਆ ਜੇ। ਖਬਰਾਂ ਕਿਸੇ ਦੇ ਖਾਨੇ ਗੱਲ ਪੈ ਜੇ ਕਿ ਯਾਰ ਇੰਨੀ ਗੰਦੀ ਸੋਚ ਲਈ ਫਿਰਦੇ ਆ ਮੋਦੀ ਹੋਣੀ। ਪਰ ਭਰਾਵੋ, ਤੁਸੀਂ ਵੀ ਗੰਦੀਆਂ ਚੀਜ਼ਾਂ ਸ਼ੇਅਰ ਕਰਨੀਆਂ ਗਿੱਝ ਗਏ, ਇੱਕ ਦੂਜੇ ਨੂੰ ਭੇਜਣੀਆਂ ਗਿੱਝ ਗਏ। ਚੰਗੀਆਂ ਚੀਜ਼ਾਂ ਤੁਸੀਂ ਨਾ ਸ਼ੇਅਰ ਕਰਨੀਆਂ ਨੇ ਤੇ ਨਾ ਸੁਣਨੀਆਂ ਨੇ। ਪਰ ਆਪਾਂ ਹਮੇਸ਼ਾ ਬੋਲਦੇ ਹਾਂ ਤੇ ਬੋਲਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।